ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਚੋਣ ਪ੍ਰਚਾਰ ਕਰਦਿਆਂ ਸੰਬੰਧ ਦੇ ਵਿੱਚ ਰਾਮਗੜ੍ਹੀਆ ਬਰਾਦਰੀ ਤੇ ਸੁਨਿਆਰ ਭਾਈਚਾਰੇ ਸੰਬੰਧੀ ਭੱਦੀ ਸ਼ਬਦਾਵਲੀ ਦੇ ਵਿਰੋਧ 'ਚ ਵਿਧਾਨ ਹਲਕਾ ਮਜੀਠਾ ਦੇ ਕਸਬਾ ਜੈਂਤੀਪੁਰ ਵਿਖੇ ਰਾਮਗੜ੍ਹੀਆ ਬਰਾਦਰੀ ਅਤੇ ਸੁਨਿਆਰ ਭਾਈਚਾਰੇ ਵੱਲੋਂ ਤਿੱਖਾ ਵਿਰੋਧ ਕਰਦਿਆਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਹੈ ਕਿ ਲਾਲਜੀਤ ਸਿੰਘ ਭੁੱਲਰ ਨੂੰ ਤੁਰੰਤ ਕੈਬਨਿਟ 'ਚੋਂ ਬਾਹਰ ਦਾ ਰਸਤਾ ਦਿਖਾਉਣ। ਉਹਨਾਂ ਨੇ ਰਾਮਗੜ੍ਹੀਆ ਬਰਾਦਰੀ ਅਤੇ ਸੁਨਿਆਰੇ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਲਾਲਜੀਤ ਸਿੰਘ ਭੁੱਲਰ ਦਾ ਪਿੰਡਾਂ 'ਚ ਆਉਣ ਤੇ ਵਿਰੋਧ ਕੀਤਾ ਜਾਵੇ ਅਤੇ ਕਾਲੀਆਂ ਝੰਡੀਆਂ ਦਿਖਾਈਆਂ ਜਾਣ। ਅੰਮ੍ਰਿਤਸਰ ਤੋਂ ਬਿਊਰੋ ਚੀਫ ਮਲਕੀਤ ਸਿੰਘ ਚਿੰਦਾ ਤੇ ਰਾਜਾ ਕੋਟਲੀ ਦੀ ਰਿਪੋਰਟ।
ਮਨਮੋਹਨ ਸਿੰਘ ਜੈਂਤੀਪੁਰ।
ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਕੀ?
ਇਹ ਅੱਜ ਲਾਲਜੀਤ ਸਿੰਘ ਭੁੱਲਰ ਮੰਤਰੀ ਜਿਹੜਾ ਫੁਕਰਾ ਜਿਹਾ ਹੈਗਾ, ਇਹਨੇ ਬੋਲਣ ਦੀ ਅਕਲ ਨਹੀਂ ਆ। ਇਹ ਬੋਲਦਿਆਂ ਬੋਲਦਿਆਂ ਅ- ਕਈ ਕੌਮਾਂ ਨੂੰ ਉਲਟ ਬੋਲਿਆ। ਇਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਚੋਣ ਕਮਿਸ਼ਨ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਘੱਟੋ ਘੱਟ ਵੀ ਇਹਦੀ ਜਿਹੜੀ ਚੋਣ ਆ, ਇਹ ਰੱਦ ਕਰਕੇ ਕਰਨੀ ਚਾਹੀਦੀ ਆ ਤੇ ਇਸ ਦੇ ਵਿਰੁੱਧ ਬਣਦੀ ਕਾਰਵਾਈ ਕਰਕੇ ਪੰਜਾਬ ਸਰਕਾਰ ਵਿਰੁੱਧ ਵੀ ਕਾਰਵਾਈ ਬਣਦੀ ਆ। ਇਹ ਰਾਜਪਾਲ ਨੂੰ ਵੀ ਚਾਹੀਦਾ ਕਿ ਅਗਾਂਹ ਹੋ ਕੇ ਸਾਰੀਆਂ ਕੌਮਾਂ ਦੀ ਸੁਣੇ, ਕਿਉਂਕਿ ਰਾਜਪਾਲ ਇਕੱਲੇ ਇੱਕ ਇੱਕ ਕੌਮ ਦਾ ਨਹੀਂ, ਸਾਰੀਆਂ ਕੌਮਾਂ ਦਾ ਰਾਜਪਾਲ ਸਾਂਝਾ ਹੁੰਦਾ, ਪ- ਪੂਰੇ ਪੰਜਾਬ ਦਾ ਰਾਜਪਾਲ ਸਾਂਝਾ ਹੁੰਦਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਜੇ ਇਹਦੇ ਵਿਰੁੱਧ ਸਖਤ ਕਾਰਵਾਈ ਨਹੀਂ ਕੀਤੀ ਗਈ ਤਾਂ ਪੂਰਾ ਭਾਈਚਾਰਾ ਇਕੱਠਾ ਹੋ ਕੇ ਇਹਦੇ ਪੁਤਲੇ ਦੇ ਫੂਕੇ ਜਾ ਰਹੇ, ਰੋਸ ਮੁਜ਼ਾਹਰੇ ਵੀ ਕੀਤੇ ਜਾਣਗੇ ਤੇ ਜਾਮ ਵੀ ਕੀਤੇ ਜਾਣਗੇ। ਬੇਵਕੂਫ ਨਿਕਲਿਆ, ਪੜ੍ਹਿਆ ਲਿਖਿਆ ਬੇਵਕੂਫ, ਇਹਨੂੰ ਬੋਲਣ ਦੀ ਅਕਲ ਹੀ ਨਹੀਂ ਹੈਗੀ। ਉਸ ਤੋਂ ਵ- ਉਸ ਤੋਂ ਵੱਡਾ ਬੇਵਕੂਫ ਇਹਦਾ ਮੁਖੀਆ ਜਿਹੜਾ ਭਗਵੰਤ ਮਾਨ ਬਣਿਆ ਫਿਰਦਾ ਵਾ, ਐਡਾ ਕੁ ਹੈਗਾ ਵਾ, ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਉਹੋ ਇਹਨੂੰ ਲਾਹ ਕੇ ਪਾਸੇ ਲਾਵੇ, ਇੰਨੀ ਦੂਰ ਤੱਕ ਗੱਲ ਹੀ ਨਾ ਜਾਵੇ।
ਮਾਨ ਨਹੀਂ ਦਾ ਮਾਨ ਨਹੀਂ ਦਾ।
ਤੇ ਇਸ ਵਾਰ ਇਹਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਹਾਰੂਗਾ, ਟੌਰ ਨਾਲ ਹਾਰੂਗਾ ਭਗਵੰਤ ਮਾਨ, ਟੌਰ ਨਾਲ ਹਾਰੂਗਾ ਤੇਰਾਂ ਸੀਟਾਂ। ਮੰਗ ਪੱਤਰ ਸਾਰੇ ਜ਼ਿਲ੍ਹਿਆਂ 'ਚ ਦਿੱਤੇ ਜਾ ਰਹੇ ਆ ਤੇ ਅਸੀਂ ਵੀ ਜਾ ਕੇ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਦਿਆਂਗੇ।
ਪੰਜਾਬ ਦੇ ਸਾਰੇ ਇਕੱਠੇ ਹੋ ਕੇ ਇਹ ਲੋਕਤੰਤਰ ਦੇਸ਼ ਆ, ਸਾਰੀਆਂ ਕੌਮਾਂ ਨੂੰ ਮਹਾਰਾਜ ਨੇ ਇੱਕੋ ਜਿਹਾ ਬਣਾ ਕੇ ਘਲਾਇਆ। ਇਹਨੇ ਗੁੱਲੀ ਘਾਟ ਤੇ ਸੁਨਿਆਰੇ ਦੇ ਸੰਬੋਧਨ ਕਰਦਿਆਂ ਸਾਨੂੰ ਬਹੁਤ ਬੜਾ ਸਾਡਾ ਮਤਲਬ ਬਹੁਤ ਜ਼ਿਆਦਾ ਸਾਡੇ ਉਲਟ ਬਲਾ ਅਗੇਂਸਟ ਗਿਆ ਵਾ ਤੇ ਅਸੀਂ ਇਹਦਾ ਪਿੱਟ ਸਿਆਪਾ ਕੀਤਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਮੈਂ ਅਪੀਲ ਕਰਦਾ, ਇਹਨੂੰ ਚੁੱਕ ਕੇ ਮੰਤਰੀ ਪੁਣੇ ਤੋਂ ਬਾਹਰ ਕੱਢੇ ਤੇ ਇਹਦਾ ਜਿਹੜਾ ਇਹਦਾ ਇਹ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਹਦੀ ਜਿਹੜੀ ਸੰਵਿਧਾਨ ਦੀ ਐਮਐਲਏ ਦੀ ਪਾਵਰ ਆ, ਉਹਨੂੰ ਰੱਦ ਕੀਤਾ ਜਾਵੇ। ਇਹ ਅਸੀਂ ਅਸੀਂ ਇੱਕ ਬੇਨਤੀ ਕਰਦੇ ਹਾਂ ਰਾਮਗੜ੍ਹੀਏ ਬਰਾਦਰੀ ਤੇ ਸੁਨਿਆਰਾ ਬਰਾਦਰੀ ਨੂੰ ਵੀ ਤਗੜੇ ਹੋ ਕੇ ਜਿਹੜਾ ਇਹਦਾ ਹਲਕਾ ਵਾ ਉੱਥੇ ਜਾ ਕੇ ਤੇਰੇ ਉਲਟ ਵੋਟਾਂ ਪਾਈਆਂ ਜਾਣ, ਤੇ ਇਹਦੀ ਚੋਣ ਜਿਹੜੀ ਜ਼ਮਾਨਤ ਆ ਜ਼ਬਤ ਕਰਾਈ ਜਾਵੇ। ਇਹ ਹੰਕਾਰੀ ਦਾ ਜਿਹੜਾ ਮਾਣ ਟੁੱਟ ਜਾਵੇ, ਇਹਨੂੰ ਪਤਾ ਲੱਗ ਜਾਏ ਵੀ ਬ- ਇਹ ਬੇਕਾਰ ਆਦਮੀ ਆ, ਇਹ ਬੇਕਾਰ ਆਦਮੀ ਆ, ਇਹਦੇ ਉਲਟ ਸਾਨੂੰ ਜਾਣਾ ਪੈਣਾ। ਅਗਲਾ ਐਕਸ਼ਨ ਸੁਨਿਆਰਾ ਬਰਾਦਰੀ ਤੇ ਰਾਮਗੜ੍ਹੀਆ ਬਰਾਦਰੀ ਟੌਪ ਦੀ ਬਰਾਦਰੀ ਆ ਸਾਡੀ, ਇਹ ਰੋਡ ਜਾਮ ਕਰਨਗੇ ਔਰ ਜਿੱਥੋਂ ਤੱਕ ਸਾਡੇ ਕੋਲ ਜਾਇਆ ਜਾਊਗਾ ਅਸੀਂ ਜਾਵਾਂਗੇ।
ਸਾਹਿਬਾਨ, ਅਸੀਂ ਸਾਰੇ ਬਰਾਦਰੀਆਂ ਵਾਲੇ ਇਕੱਠੇ ਹੋ ਕੇ, ਰਾਮਗੜੀਏ ਸਿੰਘ ਤੇ ਸੁਨਿਆਰੇ ਸਿੰਘ, ਇਹ ਬਹਾਦਰ ਕੌਮ, ਇਹ ਇਕੱਠੇ ਹੋ ਕੇ ਤੇ ਮਾਨਹਾਨੀ ਦਾ ਕੇਸ ਇਹ ਤੇ ਕਰਾਂਗੇ ਤੇ ਜਿੱਥੋਂ ਤੱਕ ਸਾਡੇ ਕੋਲ ਜਾਇਜ਼ ਜਾਊਗਾ, ਅਸੀਂ ਇਹ ਅਖੀਰ ਆਖਰੀ ਪਲਾਂ ਤੱਕ ਵੀ, ਮਰਦੇ ਦਮ ਤੱਕ ਵੀ ਇਹਦੇ ਉਲਟ ਜਾਵਾਂਗੇ। ਡੀਸੀ ਸਾਹਿਬ ਕੋਲ ਜਾ ਕੇ ਅਸੀਂ ਮੈਮੋਰੰਡਮ ਦੇਵਾਂਗੇ ਕੱਲ, ਤੇ ਸਾਡਾ ਜਿਹੜਾ ਗਵਰਨਰ ਸਾਹਿਬ ਦੇ ਕੋਲ ਜਾਵੇ। ਗਵਰਨਰ ਸਾਹਿਬ ਦੇ, ਪੰਜਾਬ ਦੇ ਗਵਰਨਰ ਸਾਹਿਬ ਦੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਡਿਸਮਿਸ ਕਰਕੇ ਤੇ ਬਾ- ਘਰ ਬਿਠਾਇਆ ਜਾਵੇ। ਕਮਿਸ਼ਨ ਨੂੰ ਸਾਡੀ ਬੇਨਤੀ ਆ ਵੀ ਚੋਣ ਕਮਿਸ਼ਨ ਜਿਹੜਾ ਇਹਦੇ ਉਲਟ ਸਖਤ ਕਾਰਵਾਈ ਕੀ ਕਰੇ, ਕਿਉਂਕਿ ਕਾਨੂੰਨ ਦੇ ਵਿੱਚ ਬੜੀਆਂ ਸੋਧਾਂ ਹੁੰਦੀਆਂ ਵਾ। ਚੋਣ ਕਮਿਸ਼ਨ ਐਕਸ਼ਨ ਲੈ ਸਕਦਾ ਵਾ। ਇਹ ਜਿੱਥੋਂ ਚੋਣ ਲੜਨ ਡਿਆ, ਇਹਦੀ ਚੋਣ ਰੱਦ ਕੀਤੀ ਜਾਵੇ, ਫਿਰ ਸਾਨੂੰ ਠੰਡ ਪਊਗੀ, ਕਿਉਂਕਿ ਇਹਦੇ ਚੋਣ ਜਾਬਤਾ ਲੱਗਾ।